ਹਾਂਜੀ ਮੇਅਰ ਸਾਹਿਬ, ਅੱਜ ਦੀ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਕਿਆ ਕਿਆ ਏਜੰਡੇ ਪਾਸ ਕੀਤੇ ਗਏ, ਸ਼ਹਿਰ ਵਾਸੀਆਂ ਨੂੰ ਕਿਆ ਕਿਆ ਤੁਸੀਂ ਨਵਾਂ ਦਿੱਤਾ ਜੀ?
ਸ਼ਹਿਰ ਵਾਸੀਆਂ ਨੂੰ ਸ਼ਹਿਰ ਦੇ ਟੈਕਸ ਦਾ ਪੈਸਾ ਸ਼ਹਿਰ 'ਤੇ ਲਾਉਣਾ ਔਰ ਜਿੰਨੇ ਡਿਵੈਲਪਮੈਂਟ ਦੇ ਕੰਮ ਹੈ, ਰੋਡਸ ਦੇ ਕੰਮ ਹੈ, ਮਸ਼ੀਨਰੀ ਦੇ ਕੰਮ ਹੈ, ਸਾਰੇ ਅਸੀਂ ਏਜੰਡੇ 'ਚ ਅੱਜ ਪਾਸ ਕਰਤੇ ਗਏ ਹੈਗੇ।
ਜੀ। ਹੂੰ
ਮੇਨ ਸਫਾਈ ਦਾ ਮੁੱਦਾ ਸੀਗਾ ਔਰ ਮਸ਼ੀਨਰੀ ਦਾ ਮੁੱਦਾ ਸੀਗਾ, ਉਹ ਅਸੀਂ ਜਿਹੜੇ ਸਰਬਸੰਮਤੀ ਨਾਲ ਪਾਸ ਕੀਤੇ ਗਏ ਹੈ।
ਜੀ।
ਹੋਰ ਵੀ ਜਿਹੜਾ ਵੀ ਅੱਗੇ ਵੀ ਜਿਹੜਾ ਹੈ, ਇੱਕ ਤਾਂ ਇਨਕਮ 'ਤੇ ਸੈਲਰੀ 'ਤੇ, ਇੱਕ ਜਿਹੜਾ ਆਊਟਸੋਰਸਿੰਗ ਦੀ ਤਨਖਾਹ ਵਧਾਉਣ 'ਤੇ, ਇਹ ਸਾਰੇ ਜਿਹੜੇ ਮਤੇ ਹੈ ਉਹ 'ਤੇ ਪਾਸ ਕੀਤੇ ਗਏ। ਕੁਛ ਜਿਹੜੇ ਆਊਟ ਆਫ ਏਜੰਡਾ ਵੀ ਆਏ ਸਾਡੇ ਕੋਲ ਸੀਗੇ, ਜਿਵੇਂ ਵਿਸ਼ਵਕਰਮਾ ਮੰਦਰ ਦਾ ਸੀਗਾ, ਆਜ਼ਾਦਾਰੀ, ਹੋਰ ਵੀ ਜਿਹੜੇ ਸੀਗੇ, ਉਹ ਸਾਰੇ ਜਿਹੜੇ ਮਤੇ ਸਾਰੇ ਪਾਸ ਹੋ ਗਏ।
ਮੇਰੇ ਸਾਹਿਬ, ਹੱਦਬੰਦੀ ਦੀ ਗੱਲਬਾਤ ਕੀਤੀ ਜਾ ਰਹੀ ਸੀ ਬਸ ਇੱਕ ਦੋ ਤਿੰਨ ਨੂੰ, ਉਹ ਕੀ ਮਤਾ ਪਾਸ ਹੋਇਆ ਕਿ ਅਜੇ ਪੈਂਡਿੰਗ ਰੱਖਿਆ ਗਿਆ ਉਹਨੂੰ?
ਸ਼ਹਿਰ ਦੇ
ਅਜੇ ਉਹਨੂੰ ਪੈਂਡਿੰਗ ਰੱਖਿਆ ਗਿਆ। ਹਾਂ, ਉਹਨੂੰ ਪੈਂਡਿੰਗ ਰੱਖਿਆ ਗਿਆ ਕਿਉਂਕਿ ਉਹਨਾਂ ਨਾਲ ਡਿਸਕਸ ਵੀ ਕਰਨੀ ਸੀਗੀ, ਕੁਛ ਥੋੜ੍ਹਾ ਜਿਹਾ ਟੈਕਨੀਕਲ ਵੀ ਕੋਈ ਪ੍ਰੋਬਲਮ ਆ ਰਹੀ ਸੀਗੀ।
ਜੀ ਜੀ।
ਅਸੀਂ ਉਸ ਕਰਕੇ ਉਹਨੂੰ ਟੈਕਨੀਕਲ ਪ੍ਰੋਬਲਮ ਕਰਕੇ ਅਸੀਂ ਪੈਂਡਿੰਗ ਕਰ ਰਹੇ ਹਾਂ। ਉਹ ਜ ਜਲਦੀ ਹਾਊਸ 'ਚ ਅਸੀਂ ਉਹਦੀ ਪ੍ਰਵਾਨਗੀ ਲੈ ਲਾਂਗੇ।
ਸ਼ਹਿਰ ਦੀਆਂ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ ਜੀ, ਕਦੋਂ ਤੱਕ ਹੋ ਜਾਏਗਾ ਉਹਨਾਂ ਦਾ ਹੱਲ? ਬਹੁਤ ਲੋਕ ਬਹੁਤ ਜ਼ਿਆਦਾ ਦੁਖੀ ਹੈ ਕਿਉਂਕਿ ਕੰਪਨੀ ਕੁਛ ਨਹੀਂ ਕਰਦੀ, ਪਾਈਪ ਪਾ ਕੇ ਲੰਘ ਜਾਂਦੀ ਹੈ, ਨਾ ਕੋਈ ਉੱਤੇ ਬੈਰੀਗੇਟ ਨਾ ਕੁਛ, ਹਾਦਸਾ ਵੀ ਕੋਈ ਵਾਪਰ ਸਕਦਾ ਉਸ ਤੋਂ।
ਸੜਕਾਂ ਜਿਹੜੀਆਂ ਹੈਗੀਆਂ, ਕੰਪਨੀਆਂ ਵੀ ਠੀਕ ਕੰਮ ਕਰ ਰਹੀਆਂ, ਕੰਪਨੀਆਂ ਪਾਈਪ ਪਾ ਰਹੀਆਂ। ਜਿਹੜੇ ਠੇਕੇਦਾਰ ਹੈ ਉਹਨਾਂ ਨੂੰ ਨੋਟਿਸ ਅਸੀਂ ਦੂਜਾ ਤੀਜਾ ਨੋਟਿਸ ਕੱਢ ਚੁੱਕੇ ਅੱਜ, ਕਿਉਂਕਿ ਉਹਨਾਂ ਨੂੰ ਵਰਕ ਆਰਡਰ ਜਾਰੀ ਕੀਤੇ ਨੂੰ ਮਹੀਨਾ ਹੋ ਗਿਆ।
ਜੀ। ਹੂੰ
ਉਹਨਾਂ ਦੀ ਡਿਊਟੀ ਹੈ ਵੀ ਜਲਦ ਤੋਂ ਪੱਥਰ ਤੋਂ ਪਾ ਦਿਓ।
ਜੀ।
ਪਤਾ ਨਹੀਂ ਕੀ ਪ੍ਰੋਬਲਮ ਹੈ ਟੈਕਨੀਕਲੀ, ਸਾਡੇ ਆਉਣ ਤੋਂ ਪਹਿਲਾਂ ਕਾਰਪੋਰੇਸ਼ਨ ਇਹੋ ਜਿਹਾ ਹਾਲ ਚੱਲਦਾ ਰਿਹਾ ਵੀ ਕੋਈ ਪੁੱਛਣ ਨੂੰ ਤਿਆਰ ਨਹੀਂ ਹੈਗਾ। ਇਸ ਕਰਕੇ ਠੇਕੇਦਾਰ ਆਪਣੀ ਮਰਜ਼ ਮਨ ਮਰਜ਼ੀ ਕਰਦੇ ਹੈ, ਉਹ ਹੁਣ ਨਹੀਂ ਚੱਲਣੇ ਚੱਲੇਗਾ।
ਟੈਂਡਰ ਕੈਂਸਲ ਕਰ ਦੋਗੇ ਜੀ ਜੇ ਮੈਂ ਕਰੋਗੇ?
ਜੋ ਵੀ ਲੀਗਲੀ ਬਣਦਾ ਹੋਇਆ, ਕਿਉਂਕਿ ਲੀਗਲੀ ਮੈਨੂੰ ਪਤਾ ਨਹੀਂ ਵੀ ਕਿੰਨੀ ਦੇਰ ਬਾਅਦ ਕੋਈ ਟਾਈਮ ਬਾਉਂਡ ਹੁੰਦਾ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਉਹ ਟੈਕਨੀਕਲ ਪੁੱਛ ਕੇ ਉਸ ਤੋਂ ਬਾਅਦ ਆਪਾਂ।
ਜੀ।
ਮੇਰੇ ਸਾਹਿਬ, ਐਮਸੀਆ ਦੀ ਤਨਖਾਹਾਂ ਦੀ ਗੱਲਬਾਤ ਕੀਤੀ ਗਈ ਹੈ, ਤਨਖਾਹ ਵਧਾਈ ਜਾ ਰਹੀ ਹੈ ਐਮਸੀਆ ਦੀ ਤੇ ਤੁਹਾਡੇ ਵੀ ਤਨਖਾਹ
ਹਾਂ, ਐਮ ਸੀ ਦੀ ਦੇਖੋ, ਜਿਹੜੇ ਬੰਦੇ ਐਮ ਸੀ ਕੰਮ ਕਰਦੇ ਤਨਖਾਹ ਤਾਂ ਵਧਾਉਣੀ ਚਾਹੀਦੀ ਹੈ।
ਜੀ। ਕਿੰਨੀ ਤਨਖਾਹ ਹੋਣ ਜਾ ਰਹੀ, ਕੀ ਮਤਾ ਪਾਇਆ ਗਿਆ ਇਹਦੇ ਵਿੱਚ?
ਤਾਂ ਅਸੀਂ ਹਾਂ,
ਇੱਕ ਅੱਜ ਜਿਹੜਾ ਮਤਾ ਪਾਇਆ ਜੀ ਕਿੰਨਰ ਸਮਾਜ ਦੇ ਲਈ ਵਧਾਈ ਦਾ, ਉਹ ਮਾੜਾ ਜਿਹਾ ਦੱਸੋ ਕੀ ਨਗਰ ਨਿਗਮ ਨੇ ਕੀ ਮਤਾ?
ਸੈਲਰੀ ਐਮ ਸੀ ਦੀ ਸੈਲਰੀ ਪੈਂਤੀ ਹਜ਼ਾਰ, ਪੰਜਾਹ ਹਜ਼ਾਰ, ਸੱਠ ਹਜ਼ਾਰ, ਪਝੱਤਰ ਹਜ਼ਾਰ ਤੱਕ। ਮੇਅਰ ਦੀ ਵੀ ਤਨਖਾਹ ਵੱਧ ਰਹੀ ਹੈ, ਸਾਰਿਆਂ ਦੀ ਤਨਖਾਹ ਵੱਧ ਰਹੀ ਹੈ।
ਇੱਕ ਕਿੰਨਰ ਸਮਾਜ ਦਾ ਜਿਹੜਾ ਤੁਸੀਂ ਮਤਾ ਪਾਇਆ ਉਹ ਦੱਸੋ ਜੀ ਮਾੜਾ ਜਿਹਾ ਕੀ ਹੈ।
ਕਿੰਨਰ ਸਮਾਜ ਦਾ ਮਤਾ ਜਿਹੜਾ ਸੀਗਾ, ਰੁਪਾਲੀ ਗਰਗ ਸਾਡੀ ਸੀਗੀ ਕੌਂਸਲਰ, ਉਹਨਾਂ ਨੇ ਹਾਊਸ 'ਚ ਲਿਆਂਦਾ ਮਤਾ, ਉਹ ਅਸੀਂ ਸਰਬਸੰਮਤੀ ਨਾਲ ਪਾਸ ਕਰਤਾ।
ਜੀ। ਜੀ। ਜੀ।
ਔਰ ਇਹ ਸੈਕੰਡਰੀ ਇਹ ਵੀ ਨਾਲ ਰੱਖਿਆ ਸੀ, ਜੇ ਕੋਈ ਆਪਣੀ ਖੁਸ਼ੀ ਦੇ ਨਾਲ ਜੋ ਵੀ ਉਹਨਾਂ ਨੂੰ ਦੇਣਾ ਚਾਹੁੰਦਾ, ਕਿਸੇ ਨੂੰ ਕੋਈ ਦਿੱਕਤ ਨਹੀਂ।
ਜੀ। ਵੈਸੇ ਕਿਆ ਕੀਤਾ ਜੀ ਵੈਸੇ ਮਤੇ ਦੇ ਵਿੱਚ?
ਇਹ ਇਕੱਤੀ ਸੌ, ਇੱਕੀ ਸੌ ਅਤੇ
ਇੱਕੀ ਸੌ ਤੇ ਇਕੱਤੀ ਸੌ
ਬੜਾ ਵਧੀਆ, ਬੜਾ ਵਧੀਆ ਉਪਰਾਲਾ ਜੀ ਇਹਨਾਂ ਦਾ।
ਇਕੱਤੀ ਸੌ।
ਕਈ ਬੰਦੇ ਦੇ ਨਹੀਂ ਸਕਦੇ ਜੀ, ਜਿਨ੍ਹਾਂ ਤੇ
ਗਰੀਬ ਬੰਦਾ ਨਹੀਂ ਉਹ ਕਰ ਸਕਦਾ।
ਉਸੇ ਉਸੇ ਕਰਕੇ ਹੀ ਕਰਿਆ ਹੈਗਾ ਵੀ ਜਿਹੜੇ ਬੰਦੇ ਨਹੀਂ ਦੇ ਸਕਦੇ ਤਾਂ।
Patiala ਸ਼ਹਿਰ ਦੇ ਸੱਠ ਵਾਰਡਾਂ ਦੇ ਅੰਡਰ ਅੰਡਰ ਰਹੇਗਾ ਜੀ?
ਹਾਂਜੀ, ਸੱਠ ਵਾਰਡਾਂ ਦੇ ਅੰਡਰ ਰਹੇਗਾ।
ਪਰ ਕੀ ਕੱਲ ਨੂੰ ਇਹਦੇ ਨਾਲ ਲੜਾਈ ਝਗੜੇ ਹੋਣ ਦੇ ਚਾਂਸ ਨਹੀਂ ਵਧਣਗੇ ਕਿ ਕਿੰਨਰ ਬਦਦੁਆਵਾਂ ਦੇਣਗੇ ਜਿਹਦੇ ਨਾਲ?
ਮੈਂ ਤੁਹਾਨੂੰ ਸੈਕੰਡਰੀ ਗੱਲ ਕੀ ਕਰ ਰਿਹਾ, ਜੇ ਬੰਦਾ ਕੋਈ ਅਫੋਰਡ ਕਰ ਸਕਦਾ ਉਹ ਕਿਉਂ ਨਾ ਦੇਵੇ, ਦੇਵੇ ਆਪਣੀ ਖੁਸ਼ੀ ਨਾਲ।
ਜੀ, ਮੇਅਰ ਮੇਅਰ ਸਾਹਿਬ, ਸਾਨੀ ਸਾਹਿਬ ਨੇ ਅੱਜ ਬਿਲਡਿੰਗ ਬ੍ਰਾਂਚ ਤੇ ਸਵਾਲ ਚੱਕੇ ਗਏ ਹੈ, ਲਗਾਤਾਰ ਹੀ ਬਿਲਡਿੰਗ ਬ੍ਰਾਂਚ ਤੇ ਸਵਾਲ ਚੱਕੇ
ਮੇਅਰ ਸਾਹਿਬ, ਜਿਵੇਂ ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਇੱਕ ਮਿੰਟ ਯਾਰ, ਮੇਅਰ ਸਾਹਿਬ ਇੱਕ ਸਵਾਲ ਕਰ
ਇੱਕ ਇੱਕ ਬੰਦਾ ਬੋਲ ਲਓ ਵੀ ਕੀ ਪੁੱਛਣਾ ਤੁਸੀਂ।
ਜਾ ਜੀ।
ਮੈਂ
ਮੇਅਰ ਸਾਹਿਬ, ਜਿਵੇਂ ਇਹਨਾਂ ਨੇ ਗੱਲ ਕਰੀ ਹੈ ਬਦਦੁਆਵਾਂ ਦੀ, ਚਲੋ ਜਿਹੜਾ ਅਫੋਰਡ ਕਰਦਾ ਉਹ ਦੇ ਸਕਦਾ, ਜੇ ਧੱਕਾ ਕਰਦੇ ਨੇ, ਕੁਝ ਕਰਦੇ ਨੇ, ਇਹਨਾਂ ਲਈ ਵੀ ਕੋਈ ਬਣਾਇਆ ਜੀ ਕਾਨੂੰਨ ਵਗੈਰਾ ਫਿਰ ਤੁਸੀਂ?
ਦੇਖੋ, ਉਹ ਤਾਂ ਫਿਰ ਲੀਗਲੀ ਤਾਂ ਜਿਹੜਾ ਹੈਗਾ ਉਹ ਆਪਾਂ ਬਾਅਦ ਦੀ ਗੱਲ ਹੈ, ਉਹ ਤਾਂ ਫਿਰ ਲੀਗਲੀ ਆਪਾਂ ਨੂੰ ਜਾਣਾ ਪਏਗਾ ਜੇ ਆਪਾਂ ਮਤਾ ਪਾਸ ਕਰ ਰਹੇ ਹਾਂ ਤਾਂ। ਵੈਸੇ ਆਪਾਂ ਯਾਰ ਆਪਣੀ ਖੁਸ਼ੀ ਨਾਲ ਵੀ ਬਹੁਤ ਕੁਝ ਡੋਨੇਟ ਕਰਦੇ ਦਿੰਦੇ ਹਾਂ ਆਪਾਂ, ਦੀਵਾਲੀ ਦੁਸਹਿਰਾ ਜੋ ਵੀ ਹੈਗਾ, ਜਿਵੇਂ ਵੀ ਮਾਨਤਾ ਵੀ ਆਪਾਂ ਇੱਕ ਅੱਛਾ ਸਕੇਨ ਸੰਕੇਤ ਕਹਿੰਦੇ ਵੀ ਦਾਨ ਪੁੰਨ ਕਰਨਾ, ਉਹ ਵੀ ਆਮ ਲੋਕ ਕਰਦੇ ਹੀ ਹੈਗੇ।
ਬੜਾ ਹਾਂ ਦੇ ਦਿੰਦੇ ਕਈ ਲੋਕ।
ਉਹਨਾਂ ਦੇ ਇੱਕ ਆਪ ਜਾ ਕੇ ਦੀਵਾਲੀ 'ਤੇ ਆਪ ਪੰਡਤ ਕਹਿੰਦੇ ਵੀ ਕਿੰਨਰਾਂ ਦੇ ਜ਼ਰੂਰ ਜਾਣਾ ਹੈਗਾ, ਜਾਂ ਕੋਈ ਤਿਉਹਾਰ ਇਹੋ ਜਿਹੇ ਹੁੰਦੇ ਵੀ ਕਿੰਨਰਾਂ ਦੇ ਜਾਣਾ ਚਾਹੀਦਾ। ਤਾਂ ਕੋਈ ਲੜਾਈ ਝਗੜੇ ਵਾਲਾ ਕੋਈ ਐਸੀ ਗੱਲ ਨਹੀਂ, ਬੜਾ ਪਿਆਰ ਨਾਲ ਇਹ ਜਿਹੜਾ ਹੈਗਾ ਸੁਲਝ ਜਾਏਗਾ।
ਕਾਰਪੋਰੇਸ਼ਨ ਮਸ਼ੀਨਰੀ ਕਿੰਨੀ ਕੁ ਖਰੀਦ ਰਿਹਾ ਜੀ? ਜਿਵੇਂ ਕਿ ਕੌਂਸਲਰ ਨੇ ਮੀਟਿੰਗ 'ਚ ਕਿਹਾ ਕਿ ਅ, ਰੇਹੜੀਆਂ ਨਹੀਂ ਹੈਗੀਆਂ ਜੀ, ਕਹਿੰਦੇ ਹੋਰ ਨਹੀਂ ਹੈਗੀਆਂ ਕੂੜਾ ਚੱਕਣ ਨੂੰ।
ਆਹ ਡੇਢ ਸੌ ਰੇਹੜੀਆਂ ਦਾ ਟੈਂਡਰ ਆਲਰੇਡੀ ਕਰਿਆ ਹੋਇਆ ਹੈਗਾ, ਉਹ ਖਰੀਦ ਰਹੇ ਹਾਂ।
ਜੀ।
ਬਾਕੀ ਵੀ ਜਿਹੜੀ ਜਿਹੜੀ ਰਿਕੁਆਇਰ ਭਾਜੀ, ਉਹ ਜਿਹੜੀ ਟੂ ਟਾਈਮ ਅਸੀਂ ਪੂਰੀ ਕਰ ਰਹੇ ਹਾਂ। ਜਿਹੜੀ ਇਸ ਟਾਈਮ ਦੀ ਨੈਸੈਸਿਟੀ ਹੈ, ਉਹ ਕਿਸੇ ਨਾ ਤਾਂ ਫੰਡ ਦੀ ਕਮੀ ਹੈ ਸਾਡੇ ਕੋਲ, ਨਾ ਸਮਾਨ ਲੈਣ ਦੀ ਕੋਈ ਦਿੱਕਤ ਹੈ। ਅਸੀਂ ਉਸ ਤੋਂ ਪਿੱਛੇ ਨਹੀਂ ਹਟਦੇ। ਜੋ ਰਿਕੁਆਇਰਮੈਂਟ ਹੈਗੀ, ਜੋ ਕਿਉਂਕਿ ਕਈ ਵਾਰੀ ਕਿਉਂਕਿ ਸਾਡੇ ਵਾਸਤੇ ਵੀ ਨਵੀਂ ਲਾਈਨ ਸੀਗੀ, ਅਸੀਂ ਅਜੇ ਛੇ ਮਹੀਨੇ ਹੋਏ ਹੈ, ਕਈ ਵਾਰੀ ਅਫਸਰ ਵੀ ਰਾਹ ਨਹੀਂ ਦਿੰਦੇ। ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ। ਇਹਨਾਂ ਦੀ ਡਿਊਟੀ ਹੈ ਵੀ ਕਿਆ ਸਮਾਨ ਸਟੋਰ 'ਚ ਨਹੀਂ ਹੈ ਤਾਂ ਪੂਰਾ ਕਰਨਾ ਇਹਨਾਂ ਦੀ ਡਿਊਟੀ ਹੈ। ਉਹ ਨਹੀਂ ਹੋ ਰਿਹਾ, ਹੌਲੀ ਹੌਲੀ ਸਾਨੂੰ ਜਿਵੇਂ ਪਤਾ ਲੱਗ ਲੱਗੀ ਜਾ ਰਿਹਾ।
ਮੇ- ਮੇਅਰ ਸਾਹਿਬ, ਬਿਲਡਿੰਗ ਬ੍ਰਾਂਚ ਤੇ ਕਿਸਾਨੀ ਸਾਹਿਬ ਨੇ ਸਵਾਲ ਬੜੇ
ਆਖਰੀ ਕੁਐਸਚਨ ਹੈ ਜੀ। ਬਿਲਡਿੰਗਾਂ ਬਣੀਆਂ ਪਈਆਂ, ਤੁਹਾਡੇ ਕੌਂਸਲਰ ਵੀ ਕਹਿੰਦੇ ਵੀ ਸਾਨੂੰ ਵੀ ਨਹੀਂ ਪਤਾ, ਠੀਕ ਹੈ, ਵੀ ਕੌਣ ਬਣਾ ਰਿਹਾ। ਅੱਜ ਜਿਹੜੇ ਚਾਰ ਬੰਦੇ ਇਕੱਠੇ ਹੋਏ ਪਏ ਬਲੈਕਮੇਲਰ, ਭਾਵੇਂ ਉਹਦੇ ਵਿੱਚ ਸਾਨੂੰ ਵੀ ਕਹਿਣ ਦੀ ਕੋਈ ਗੁਰੇਜ਼ ਨਹੀਂ, ਸਾਡਾ ਨਾਮ ਵੀ ਵਰਤਿਆ ਜਾਂਦਾ, ਜਾਅਲੀ ਪੱਤਰਕਾਰੀ, ਕੋਈ ਲੀਡਰ ਕਿਹਾ ਜਾਂਦਾ ਵੀ ਮੈਂ ਕਿਸੇ ਦਾ ਪੀਏ ਹਾਂ। ਕੌਂਸਲਰ ਨੂੰ ਪਤਾ ਨਹੀਂ ਹੁੰਦਾ ਉਹਦੇ ਇਲਾਕੇ ਦੇ ਵਿੱਚ ਕੀ ਹੋ ਰਿਹਾ। ਕਿਆ ਇਹਨਾਂ ਦੇ ਇੱਕ ਤੁਸੀਂ ਵਿਜੀਲੈਂਸ ਨੂੰ ਵਿੱਚ ਭੇਜੀ ਸੀ ਲਿਸਟ, ਉਹਨਾਂ ਤੱਕ ਕਦੋਂ ਤੱਕ ਕਾਰਵਾਈ ਹੋਏਗੀ?
ਕੀ ਉਸ ਤੇ ਕਾਰਵਾਈ ਹੋਣ ਜਾ ਰਹੀ ਹੈ ਜੀ ਉਸ ਤੇ ਵੀ?
ਇੱਕ ਇੱਕ ਲਿਸਟ ਛੇ ਮਹੀਨੇ ਨਹੀਂ ਹੋਏ ਭਾਈ, ਜੋ ਸਾਹਿਬ ਉਰੇ ਗਲਤ
ਛੇ ਮਹੀਨੇ ਹੋ ਗਏ ਜੀ ਹੁਣ ਤਾਂ।
ਇਸ ਤੇ ਥੋੜੇ ਦਿਨ
ਬੋਲ ਰਹੇ ਹੋ।
ਨਹੀਂ ਨਹੀਂ, ਤੁਹਾਨੂੰ ਤਾਂ ਛੇ ਮਹੀਨੇ ਹੋ
ਪਹਿਲਾਂ ਇੱਕ ਟੀਮ ਵੀ ਆਈ ਸੀਗੀ ਜੀ।
ਨਹੀਂ, ਮੈਨੂੰ ਛੇ ਮਹੀਨੇ ਹੋ ਗਏ।
ਗਏ ਨਾ
ਆਪਾਂ ਲਿਸਟ ਮੰਗਾਏ ਤਾਂ ਵੀਹ ਕੁ ਦਿਨ ਹੋਏ, ਪੱਚੀ ਦਿਨ।
ਜੀ।
ਰਿਟਰਨ ਕਮਿਸ਼ਨਰ ਸਾਹਿਬ ਨੂੰ ਰਿਟਰਨ ਭੇਜੀ ਹੈ ਵੀ ਇਹ ਫਾਈਲਾਂ ਮੈਨੂੰ ਚਾਹੀਦੀਆਂ ਹੈਗੀਆਂ, ਉਹ ਵੀ ਫਾਈਲਾਂ ਆ ਰਹੀਆਂ।
ਜੀ। ਜੀ।
ਕਈ ਬਿਲਡਿੰਗ ਤੇ ਸੀਲ ਵੀ ਹੋਈ ਹੈ ਮੇਰੇ ਸਾਹਿਬ ਪਿੱਛੇ ਜੀ।
ਔਰ ਨੰਬਰ ਦੋ, ਇਸ ਤੋਂ ਬਾਅਦ
ਜੀ
ਉਸ ਲੈਟਰ ਤੋਂ ਬਾਅਦ ਇੱਕ ਲੈਟਰ ਹੋਰ ਪਾਈ ਜਾ ਰਹੀ ਹੈ ਦੋ ਚਾਰ ਦਿਨ ਦੇ ਵਿੱਚ, ਉਹਦਾ ਵੀ ਖੁਲਾਸਾ ਪਰਟੀਕੂਲਰ ਜਿਹੜੀ ਇਹ ਜਗ੍ਹਾ ਜਿਹੜੀਆਂ ਹੋ ਰਹੀਆਂ, ਬਣ ਰਹੀਆਂ, ਉਹਦੇ ਨਕਸ਼ੇ ਮੰਗਵਾਏ ਜਾ ਰਹੇ ਔਰ ਇਹਦੀ ਜੇ ਸੈਟਿਸਫੈਕਟਰੀ ਮੇਰੇ ਕੋਲ ਜਵਾਬ ਨਾ ਹੋਇਆ ਤਾਂ ਉਹ ਫਾਈਲਾਂ ਵੀ ਮੈਂ ਵਿਜੀਲੈਂਸ ਆਪ ਦਿਆਂਗਾ।
ਜੀ। ਬੜੀਆਂ ਵੀ ਜੀ, ਜੀ,
ਠੀਕ ਹੈ,
ਵਿਜੀਲੈਂਸ ਦੀ ਕੋਈ ਟੀਮ ਵੀ ਤੁਹਾਡੇ ਕੋਲ ਆ ਕੇ ਮੀਟਿੰਗ ਵੀ ਕਰਕੇ ਗਈ ਹੈ ਉਰੇ ਜੀ?
ਮੀਟਿੰਗ ਵੀ ਕਰਕੇ ਗਈ ਹੈ, ਇੰਟਰਨਲ ਇੰਟਰਨਲ ਮੀਟਿੰਗ ਵੀ ਹੋਈ ਹੈ।
ਹੂੰ।
ਉਹਨਾਂ ਨੇ ਮੈਨੂੰ ਪੁੱਛਿਆ ਵੀ ਕੀ ਕੁਛ ਚੱਲ ਰਿਹਾ ਹੈਗਾ। ਉਹ ਜਿੰਨਾ ਕੁ ਮੈਨੂੰ ਪਤਾ ਸੀ ਉਹ ਮੈਂ ਦੱਸਤਾ, ਬਾਕੀ ਫਿਰ ਵੀ ਬਾਕੀ ਫਿਰ ਵਿਜੀਲੈਂਸ ਦਾ ਕੰਮ ਹੈ ਨਾ, ਵਿਜੀਲੈਂਸ ਆਪਣੇ ਆਪ ਪੁੱਛੇਗੀ, ਉਹ ਦੱਸ ਦੇਗੀ ਵਿਜੀਲੈਂਸ ਵੀ ਕੀ ਹੈ, ਕੀ ਨਹੀਂ ਚੱਲ ਰਿਹਾ।
ਕਈਆਂ ਨੂੰ ਟੈਨਸ਼ਨ ਪੈ ਗਈ ਸੀਗੀ ਨਾ ਉਰੇ।
ਠੀਕ ਹੈ।
ਠੀਕ ਹੈ ਸਰ।
Thank.
ਹਾਂ, ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਰੂਪਾਲੀ ਗਰਗ, ਐਮ ਸੀ ਵਾਰਡ ਨੰਬਰ ਤੇਈ ਤੋਂ।
ਤੁਸੀਂ ਜਿਹੜਾ ਨਗਰ ਨਿਗਮ ਦੇ ਵਿੱਚ ਮੁੱਦਾ ਲਿਆਏ ਹੋ ਕਿੰਨਰ ਸਮਾਜ ਵਾਲਾ ਵਧਾਈ ਦਾ, ਕੀ ਮੈਟਰ ਮੁੱਦਾ ਸੀ ਉਹ ਦੱਸੋਗੇ?
ਸਰ, ਇਹ ਨਾ ਮਤਲਬ ਕਿ ਸਾਡਾ ਏਰੀਆ, ਕੁਛ ਏਰੀਆ ਠੀਕ ਹੈ, ਪੋਸ਼ ਲੋਕ ਨੇਗੇ, ਪਰ ਕਈ ਲੋਕ ਬਹੁਤ ਗਰੀਬ ਨੇਗੇ ਜਿਹੜੇ ਕਿ ਨਹੀਂ ਇੰਨਾ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਸੀ, ਲੱਖ ਲੱਖ ਰੁਪਈਆ, ਪੰਜਾਹ ਹਜ਼ਾਰ ਰੁਪਈਏ, ਸੱਤਰ ਹਜ਼ਾਰ ਰੁਪਈਏ, ਪੈਂਤੀ ਹਜ਼ਾਰ ਰੁਪਈਏ।
ਜੀ ਹੂੰ
ਗਰੀਬ ਤੋਂ ਗਰੀਬ ਪਰਿਵਾਰ ਤੋਂ ਵੀ ਚਾਲੀ ਪੰਜਾਹ ਹਜ਼ਾਰ ਰੁਪਈਏ ਤੋਂ ਘੱਟ ਨਹੀਂ ਡਿਮਾਂਡ ਹੁੰਦੀ ਸੀ। ਇਸ ਕਰਕੇ ਇਹ ਫਿਰ ਸ ਮੇਰੇ ਕੋਲ ਜਦੋਂ ਐਮ ਸੀ ਬਣਨ ਪਿੱਛੋਂ ਸਾਡੇ ਮੁਹੱਲੇ ਦੇ ਲੋਕ ਇਕੱਠੇ ਹੋ ਕੇ ਆਏ ਕਿ ਮੈਮ, ਇਹਦਾ ਆਪਾਂ ਨੇ ਜ਼ਰੂਰ ਕੁਛ ਸਾਨੂੰ ਇਹ ਤੋਂ ਰਾਹਤ ਦਿਵਾਓ।
ਜੀ।
ਫਿਰ ਅਸੀਂ ਇਸੀ ਕਰਕੇ ਮੇਰੇ ਕੋਲ ਹੈਗਾ ਸੀਗਾ ਇਹ ਮੋਹਾਲੀ ਔਰ ਇੱਕ ਦੋ ਹੋਰ ਸਟੇਟ ਦੇ ਵਿੱਚ ਵੀ ਇਹ ਮਤਲਬ ਕਿ ਆਪਣੇ ਹਾਊਸ ਦੇ ਵਿੱਚ, ਕਾਰਪੋਰੇਸ਼ਨ ਹਾਊਸ ਦੇ ਵਿੱਚ ਪਾਸ ਹੋਇਆ ਸੀਗਾ, ਮਤਾ ਪਾਸ ਹੋਇਆ ਸੀ, ਜਿਸ ਕਰਕੇ ਫਿਰ ਮੈਨੇ ਇੱਥੇ ਵੀ ਮਤਾ ਰੱਖਿਆ ਸੀ ਮਾਰਚ 'ਚ ਪੱਚੀ ਮਾਰਚ।
ਮਤਲਬ ਅੱਜ ਪਤਾ ਪਾਸ ਕਰਦੇ ਕਾਰਪੋਰੇਸ਼ਨ ਤੋਂ, ਕੀ ਮਤਲਬ ਸੱਠ ਵਾਰਡਾਂ ਦੇ ਅਧੀਨ ਹੈ?
ਅੱਜ ਮਤਾ ਪਾਸ ਹੋ ਗਿਆ। ਸੱਠ ਵਾਰਡਾਂ ਦੇ ਅਧੀਨ ਹੈ ਜੀ।
ਕਿੰਨੀ ਵਧਾਈ ਕਹੀ ਹੈ, ਮਤਲਬ ਕਿੰਨੀ ਦੇ ਸਕਦੇ ਹੋ?
ਅਸੀਂ ਮੁੰਡੇ ਹੋਣ 'ਤੇ ਇੱਕੀ ਸੌ ਰੁਪਈਏ ਔਰ ਵਿਆਹ 'ਤੇ ਇਕੱਤੀ ਸੌ ਰੁਪਈਏ ਦੀ ਵਧਾਈ ਦਾ ਰੱਖਿਆ।
ਜੇ ਕੋਈ ਆਪਣੀ ਜ਼ਿਆਦਾ ਖੁਸ਼ੀ 'ਚ ਦੇਣਾ ਚਾਹੁੰਦਾ ਉਹ ਦੇ ਸਕਦਾ।
ਜੇ ਜ਼ਿਆਦਾ ਖੁਸ਼ੀ 'ਚ ਕੋਈ ਵੀ ਦੇਣਾ ਚਾਹੁੰਦਾ, ਉਹ ਆਪਣੀ ਮਰਜ਼ੀ ਨਾਲ ਜਿੰਨਾ ਵੀ ਦੇ ਦੇ, ਪਰ ਫੋਰਸਫੁਲੀ ਨਹੀਂ ਉਹ ਕਰ ਸਕਦੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਲੋਕ ਤੁਹਾਨੂੰ ਸੁਣ ਰਹੇ ਨੇ ਜੀ?
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਦੇਖੋ, ਜੇ ਤਾਂ ਤੁਸੀਂ ਜ਼ਿਆਦਾ ਦੇ ਸਕਦੇ ਹੋ, ਦਿਓ। ਅਤੇ ਪਰ ਮੈਂ ਨਾ ਮੇਅਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀਗੀ, ਈਵਨ ਕਿ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ ਮੇਅਰ ਸਾਹਿਬ ਨੂੰ ਕਿ ਇਹਨਾਂ ਨੂੰ ਜੇ ਇਹ ਜੋਬ ਦੇ ਕਾਬਿਲ ਨੇ, ਪੜ੍ਹੇ ਲਿਖੇ ਨੇਗੇ, ਇਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣ। ਸਾਡੀ ਤਾਂ ਇਹੀ ਇੱਛਾ ਹੈ ਵੀ ਇਹਨਾਂ ਨੂੰ ਇਸ ਮੰਗਣ ਦੀ ਉਹ 'ਚੋਂ ਕੱਢਿਆ ਜਾਵੇ, ਜਿਵੇਂ ਇਹਨਾਂ ਨੂੰ ਰੋਜ਼ਗਾਰ ਪ੍ਰੋਵਾਈਡ ਕੀਤਾ ਜਾਵੇ ਜਾਂ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਇਸ ਰੀਤ 'ਚੋਂ ਬਾਹਰ ਨਿਕਲਣ। ਇਹ ਵੀ ਸਾਡੇ ਵਰਗੇ ਹੀ ਨੇਗੇ, ਸਾਡੇ ਸਮਾਜ ਦਾ ਹਿੱਸਾ ਨੇਗੇ। ਪਰ ਹਾਂ, ਜਿਹੜਾ ਇਹ ਹੈਗਾ, ਲੋਕਾਂ ਨੂੰ ਇਹੀ ਕਵਾਂਗੇ ਵੀ ਦੇਖੋ, ਜੇ ਤੁਸੀਂ ਜ਼ਿਆਦਾ ਇਹਨਾਂ ਦੀ ਹੈਲਪ ਕਰ ਸਕਦੇ ਹੋ ਤਾਂ ਕਰੋ ਐਜ਼ ਏ ਹੈਲਪ, ਪਰ ਮਤਲਬ ਕਿ ਇਕਜੁੱਟ ਹੋ ਕੇ, ਜੇ ਤੁਹਾਨੂੰ ਲੱਗਦਾ ਕੋਈ ਵੀ ਬੁਰਾਈ ਹੈਗੀ ਆ ਸਮਾਜ ਦੀ, ਉਹਦੇ ਇਕਜੁੱਟ ਹੋ ਕੇ ਲੜਿਆ ਜਾਂਦਾ ਹੈਗਾ। ਇਹਨਾਂ ਨਾਲ ਤੁਸੀਂ ਨਫ਼ਰਤ ਨਾ ਕਰੋ, ਇਹਨਾਂ ਨੂੰ ਗੈਰ ਭਾਵਨਾ ਨਾਲ ਨਾ ਦੇਖੋ, ਇਹਨਾਂ ਨੂੰ ਵੀ ਆਪਣੇ ਵਰਗਾ ਬੰਦਾ ਸਮਝ ਕੇ ਹੀ ਇਹਨਾਂ ਦਾ ਰਿਗਾਰਡ ਕਰੋ।